ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਸ਼ਲਗਮਾਂ ਦੇ ਸੂੰਗਰਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਸਰਦੀਆਂ ਦੇ ਵਿੱਚ ਹੀ ਇਹ ਸੂੰਗਰੇ ਮਿਲਦੇ ਹਨ, ਇਸ ਲਈ ਇਸ ਨੂੰ ਸਰਦੀਆਂ ਦੀ ਸਬਜ਼ੀ ਹੀ ਕਿਹਾ ਜਾਂਦਾ ਹੈ। ਇੱਥੇ ਅਸੀਂ ਸਾਰੇ ਸੂੰਗਰਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਰੱਖ ਲਿਆ ਹੈ। ਹੁਣ ਅਸੀਂ ਇਹਨਾਂ ਸੂੰਗਰਿਆਂ ਨੂੰ ਬਰੀਕ-ਬਰੀਕ ਕੱਟ ਕੇ ਤਿਆਰ ਕਰ ਲਵਾਂਗੇ। ਅਸੀਂ ਇੱਥੇ ਸਾਰੇ ਸੂੰਗਰਿਆਂ ਨੂੰ ਬਰੀਕ ਕੱਟ ਕੇ ਤਿਆਰ ਕਰ ਲਿਆ ਹੈ। ਜਿਸ ਤਰ੍ਹਾਂ ਅਸੀਂ ਇੱਥੇ ਫਲੀਆਂ ਨੂੰ ਕੱਟਦੇ ਹਾਂ, ਸੇਮ ਉਸੇ ਤਰ੍ਹਾਂ ਅਸੀਂ ਇਹਨਾਂ ਸੂੰਗਰਿਆਂ ਨੂੰ ਵੀ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੇ ਸੂੰਗਰਿਆਂ ਦੀ ਸਬਜ਼ੀ ਬਣਾਉਣ ਦੇ ਲਈ ਗੈਸ ਦੇ ਉੱਪਰ ਇੱਕ ਕੜਾਈ ਰੱਖ ਦੇਵਾਂਗੇ। ਕੜਾਈ ਦੇ ਵਿੱਚ ਅਸੀਂ ਥੋੜਾ ਜਿਹਾ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਸੂੰਗਰਿਆਂ ਦੀ ਸਬਜ਼ੀ ਸਰ੍ਹੋਂ ਤੇਲ ਵਿੱਚ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਅਸੀਂ ਅੱਧਾ ਚਮਚ ਸਾਬਤ ਜੀਰਾ ਪਾਵਾਂਗੇ। ਇੱਕ ਚਮਚ ਲਸਣ ਅਦਰਕ ਦਾ ਪੇਸਟ ਪਾ ਦੇਵਾਂਗੇ। ਚਮਚੇ ਦਾ ਚੌਥਾ ਹਿੱਸਾ ਹਿੰਗ ਪਾ ਦੇਵਾਂਗੇ। ਸੂੰਗਰਿਆਂ ਦੀ ਸਬਜ਼ੀ ਵਿੱਚ ਹਿੰਗ ਪਾਉਣ ਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ। ਹੁਣ ਅਸੀਂ ਲਗਾਤਾਰ ਹਿਲਾਉਂਦੇ ਹੋਏ ਲਸਣ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ ਤਾਂ ਕਿ ਲਸਣ ਵਿਚਲਾ ਕੱਚਾਪਨ ਖਤਮ ਹੋ ਜਾਵੇ। ਅਸੀਂ ਇੱਥੇ ਲਸਣ ਨੂੰ ਹਲਕਾ ਜਿਹਾ ਗੋਲਡਨ ਬਰਾਊਨ ਕਰ ਲਿਆ ਹੈ। ਹੁਣ ਅਸੀਂ ਲੰਬੇ ਲੰਬੇ ਕੱਟ ਕੇ ਰੱਖੇ ਹੋਏ ਪਿਆਜ਼ ਪਾ ਦੇਵਾਂਗੇ। ਸੂੰਗਰਿਆਂ ਦੀ ਸੁੱਕੀ ਸਬਜ਼ੀ ਵਿੱਚ ਪਿਆਜ਼ ਲੰਬੇ ਲੰਬੇ ਹੀ ਪਾਏ ਜਾਂਦੇ ਹਨ। ਪਿਆਜ਼ ਪਾਉਣ ਤੋਂ ਬਾਅਦ ਦੁਬਾਰਾ ਫੇਰ ਅਸੀਂ ਆਪਣੇ ਤੜਕੇ ਨੂੰ ਮਿਕਸ ਕਰ ਲਵਾਂਗੇ। ਅਸੀਂ ਇੱਥੇ ਪਿਆਜ਼ਾਂ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਇਹਨਾਂ ਦਾ ਕੱਚਾਪਨ ਖਤਮ ਨਹੀਂ ਹੋ ਜਾਂਦਾ ਤੇ ਹਲਕੇ ਜਿਹੇ ਸੌਫਟ ਨਹੀਂ ਹੋ ਜਾਂਦੇ। ਅਸੀਂ ਇੱਥੇ ਪਿਆਜ਼ਾਂ ਨੂੰ ਹਲਕੇ ਜਿਹੇ ਸੌਫਟ ਹੋਣ ਤੱਕ ਪਕਾ ਲਿਆ ਹੈ। ਹੁਣ ਅਸੀਂ ਆਪਣੀ ਸਬਜ਼ੀ ਦੇ ਇਸ ਤੜਕੇ ਵਿੱਚ ਥੋੜੇ ਜਿਹੇ ਮਸਾਲੇ ਐਡ ਕਰ ਦੇਵਾਂਗੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਨਮਕ ਪਾਵਾਂਗੇ। ਅੱਧਾ ਚਮਚ ਧਨੀਆ ਜੀਰਾ ਪਾਊਡਰ ਪਾਵਾਂਗੇ। ਅੱਧਾ ਚਮਚ ਹੀ ਹਲਦੀ ਪਾਊਡਰ ਪਾਵਾਂਗੇ। ਅੱਧਾ ਚਮਚ ਹੀ ਲਾਲ ਮਿਰਚ ਪਾਊਡਰ ਪਾ ਦੇਵਾਂਗੇ। ਅੱਧਾ ਚਮਚ ਹੀ ਅਸੀਂ ਅਮਚੂਰ ਪਾਊਡਰ ਪਾਵਾਂਗੇ। ਅਮਚੂਰ ਪਾਊਡਰ ਪਾਉਣ ਦੇ ਨਾਲ ਸਬਜ਼ੀ ਚਟਪਟੀ ਬਣ ਕੇ ਤਿਆਰ ਹੁੰਦੀ ਹੈ। ਇੱਕ ਚਮਚ ਭਰ ਕੇ ਅਸੀਂ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ। ਥੋੜੀ ਜਿਹੀ ਕਸੂਰੀ ਮੇਥੀ ਪਾ ਦੇਵਾਂਗੇ। ਕਸੂਰੀ ਮੇਥੀ ਪਾਉਣ ਦੇ ਨਾਲ ਇਸ ਸਬਜ਼ੀ ਵਿੱਚ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ। ਹੁਣ ਅਸੀਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਮਿਕਸ ਕਰ ਲਵਾਂਗੇ ਅਤੇ ਲਗਾਤਾਰ ਹਿਲਾਉਂਦੇ ਹੋਏ ਇੱਕ ਮਿੰਟ ਦੇ ਲਈ ਭੁੰਨ ਲਵਾਂਗੇ। ਇੱਥੇ ਅਸੀਂ ਸਾਰੇ ਮਸਾਲਿਆਂ ਨੂੰ ਤੜਕੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਿਆ ਹੈ। ਹੁਣ ਅਸੀਂ ਦੋ ਟਮਾਟਰਾਂ ਨੂੰ ਬਰੀਕ-ਬਰੀਕ ਕੱਟ ਕੇ ਪਾ ਦੇਵਾਂਗੇ। ਟਮਾਟਰਾਂ ਨੂੰ ਅਸੀਂ ਤੜਕੇ ਦੇ ਵਿੱਚ ਬਾਅਦ ਵਿੱਚ ਹੀ ਪਾਉਣਾ ਹੈ। ਇਸ ਤਰ੍ਹਾਂ ਸਬਜ਼ੀ ਦੇ ਵਿੱਚ ਇਹਨਾਂ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਟਮਾਟਰ ਪਾਉਣ ਤੋਂ ਬਾਅਦ ਦੁਬਾਰਾ ਫੇਰ ਤੜਕੇ ਨੂੰ ਮਿਕਸ ਕਰ ਲਵਾਂਗੇ ਅਤੇ ਟਮਾਟਰਾਂ ਨੂੰ ਹਲਕਾ ਜਿਹਾ ਸੌਫਟ ਹੋਣ ਤੱਕ ਹੀ ਪਕਾਵਾਂਗੇ। ਅਸੀਂ ਇਸ ਸਬਜ਼ੀ ਦੇ ਵਿੱਚ ਟਮਾਟਰਾਂ ਨੂੰ ਜ਼ਿਆਦਾ ਹੀ ਸੌਫਟ ਨਹੀਂ ਕਰਨਾ ਹੈ।
ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਟਮਾਟਰਾਂ ਨੂੰ ਵੀ ਹਲਕਾ ਜਿਹਾ ਸੌਫਟ ਹੋਣ ਤੱਕ ਪਕਾ ਲਿਆ ਹੈ। ਹੁਣ ਅਸੀਂ ਆਪਣੇ ਤੜਕੇ ਨੂੰ ਪਕਾਉਣਾ ਬੰਦ ਕਰ ਦੇਵਾਂਗੇ। ਹੁਣ ਅਸੀਂ ਆਪਣੇ ਤੜਕੇ ਦੇ ਵਿੱਚ ਬਰੀਕ ਕੱਟ ਕੇ ਰੱਖੇ ਹੋਏ ਆਲੂ ਪਾ ਦੇਵਾਂਗੇ। ਸੂੰਗਰਿਆਂ ਦੀ ਸਬਜ਼ੀ ਵਿੱਚ ਆਲੂ ਪਾਉਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਅੱਧੀ ਕੌਲੀ ਅਸੀਂ ਇੱਥੇ ਕੱਢੇ ਹੋਏ ਮਟਰ ਪਾ ਦੇਵਾਂਗੇ। ਬਰੀਕ ਕੱਟ ਕੇ ਰੱਖੇ ਹੋਏ ਸਾਰੇ ਸੂੰਗਰੇ ਵੀ ਪਾ ਦੇਵਾਂਗੇ। ਹੁਣ ਅਸੀਂ ਆਪਣੀਆਂ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਮਿਕਸ ਕਰ ਦੇਵਾਂਗੇ। ਆਲੂ ਅਤੇ ਮਟਰ ਪਾਉਣ ਦੇ ਨਾਲ ਸੂੰਗਰੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ ਅਤੇ ਇਹਨਾਂ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਹੁਣ ਅਸੀਂ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਮਿਕਸ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਸਾਡੀ ਸਬਜ਼ੀ ਦੇਖਣ ਨੂੰ ਲੱਗ ਰਹੀ ਹੈ। ਹੁਣ ਅਸੀਂ ਆਪਣੀ ਸੂੰਗਰਿਆਂ ਦੀ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਢੱਕ ਕੇ ਪਕਾਉਣ ਦੇ ਨਾਲ ਸੂੰਗਰੇ ਬਹੁਤ ਹੀ ਜਲਦੀ ਸੌਫਟ ਹੋ ਜਾਂਦੇ ਹਨ ਅਤੇ ਸਾਰੇ ਮਸਾਲੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਰੀ ਸਬਜ਼ੀ ਦੇ ਵਿੱਚ ਮਿਕਸ ਹੋ ਜਾਂਦੇ ਹਨ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਕਰ ਦੇਵਾਂਗੇ ਅਤੇ ਆਪਣੀ ਸਬਜ਼ੀ ਨੂੰ ਹੁਣ ਅਸੀਂ ਢੱਕ ਕੇ ਦਸ ਮਿੰਟ ਦੇ ਲਈ ਪਕਾ ਲਵਾਂਗੇ। ਦਸ ਮਿੰਟ ਬਾਅਦ ਹੁਣ ਅਸੀਂ ਆਪਣੀ ਸਬਜ਼ੀ ਨੂੰ ਦੁਬਾਰਾ ਫੇਰ ਚੈੱਕ ਕਰ ਲੈਂਦੇ ਹਾਂ। ਸਬਜ਼ੀ ਨੂੰ ਅਸੀਂ ਵਿੱਚ ਵਿੱਚ ਦੋ ਵਾਰ ਚਲਾ ਦਿੱਤਾ ਸੀ ਤਾਂ ਕਿ ਇਹ ਹੇਠਾਂ ਨਾ ਲੱਗ ਜਾਵੇ। ਇੱਥੇ ਸਾਡੀ ਸੂੰਗਰਿਆਂ ਦੀ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਕਲਰ ਵੀ ਕਿੰਨਾ ਵਧੀਆ ਆਇਆ ਹੈ। ਜਿੰਨੀ ਸੋਹਣੀ ਸਾਡੀ ਸਬਜ਼ੀ ਦੇਖਣ ਨੂੰ ਲੱਗ ਰਹੀ, ਉਸ ਤੋਂ ਕਿਤੇ ਵੱਧ ਖਾਣੇ ਨੂੰ ਸਵਾਦ ਹੋਵੇਗੀ। ਸਾਡੀ ਚਟਪਟੀ ਸੂੰਗਰਿਆਂ ਦੀ ਸਬਜ਼ੀ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕਰ ਲਈ ਹੈ। ਹੁਣ ਅਸੀਂ ਆਪਣੀ ਸਬਜ਼ੀ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਚਟਪਟੀ ਸੂੰਗਰਿਆਂ ਦੀ ਸਬਜ਼ੀ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਸੂੰਗਰਿਆਂ ਦੀ ਸਬਜ਼ੀ ਬਣਾਉਣ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਇਹ ਰੈਸਪੀ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਅਸੀਂ ਇੱਥੇ ਆਪਣੀ ਚਟਪਟੀ ਸੂੰਗਰਿਆਂ ਦੀ ਸਬਜ਼ੀ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਿਆ ਹੈ। ਤੁਸੀਂ ਇਸ ਸਬਜ਼ੀ ਨੂੰ ਦਹੀਂ ਪਰੌਂਠਿਆਂ ਦੇ ਨਾਲ ਖਾ ਕੇ ਇੱਕ ਵਾਰ ਜ਼ਰੂਰ ਟਰਾਈ ਕਰਿਓ, ਤੁਹਾਨੂੰ ਇਹ ਸਬਜ਼ੀ ਖਾ ਕੇ ਮਜ਼ਾ ਆ ਜਾਵੇਗਾ। ਇੰਨੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸਰਦੀਆਂ ਵਿੱਚ ਇਹ ਸਪੈਸ਼ਲ ਹੀ ਬਣਾਈ ਜਾਂਦੀ ਹੈ, ਇਸ ਲਈ ਇਸ ਨੂੰ ਸਰਦੀਆਂ ਦੀ ਸਬਜ਼ੀ ਹੀ ਕਿਹਾ ਜਾਂਦਾ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।